ਕੋਈ ਮਦਦ ਨਹੀਂ ਆਈ? ਤੇ ਤੁਸੀਂ ਸਰਕਾਰ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਸਰਕਾਰ ਨੂੰ ਇਹੋ ਕਹਿਣਾ ਚਾਹੁੰਦੇ ਆ ਵੀ ਜਿੱਦਾਂ ਕਿ ਸਾਡਾ ਪਾਣੀ ਦਾ ਕੋਈ ਸੋਚਿਆ ਜਾਵੇ ਤਾਂ ਅਸੀਂ ਕਣਕ ਬੀਜ ਸਕੀਏ।
ਕਣਕ?
ਸਾਡਾ ਭਾਜੀ ਬਹੁਤ ਔਖਾ।
ਭੈਣੇ, ਔਖਾ ਤਾਂ ਹੁਣ ਸਾਨੂੰ ਵੀ ਦਿਸੀ ਜਾਂਦਾ ਵੀ ਬਹੁਤ ਔਖਾ ਹੈਗਾ, ਠੀਕ ਹੈ ਗੱਲ ਕਿ ਨਹੀਂ? ਵੀ ਕਣਕ ਤਾਂ ਚਲੋ ਕਣਕ ਬਿਜਾਉਣ ਤੇ ਕਰਦਾ ਭੈਣੇ ਅਸੀਂ ਕੋਸ਼ਿਸ਼ ਕਰਾਂਗੇ, ਠੀਕ ਹੈ ਗੱਲ ਕਿ ਨਹੀਂ? ਜਿੰਨਾ ਹੋਇਆ ਲੋਕਾਂ ਨੂੰ ਵੀ ਅਪੀਲ ਕਰਾਂਗੇ ਤੁਹਾਡੇ ਵਾਸਤੇ ਇਕੱਠਾ ਕਰਕੇ ਜਿੰਨਾ ਕੁ ਹੋਇਆ ਹਨਾ।
ਭਾਜੀ, ਬੱਚੇ ਵੀ ਹੁਣ ਮਹੀਨਾ ਮਹੀਨਾ ਤਾਂ ਘੱਟੋ ਵੀ ਘੱਟ 2-2.5 ਮਹੀਨੇ ਪਾਣੀ ਨੂੰ ਲੱਗਣ ਦੇ ਸੁੱਕਣ ਨੂੰ। ਹੁਣ ਬੱਚਿਆਂ ਦੀ ਪੜ੍ਹਾਈ ਵੀ ਬੰਦ ਵਾ ਜੀ।
ਬੱਚਿਆਂ ਦੀ ਪੜ੍ਹਾਈ ਵੀ ਬੰਦ ਆ।
ਹੁਣ ਬੱਚੇ ਜਿਹੜਾ ਮਾੜਾ ਮੋਟਾ ਪੜ੍ਹਦੇ ਹੁਣ ਉਹਨਾਂ ਨੂੰ ਉਹ ਵੀ ਭੁੱਲ ਜਾਣਾ ਉਹਨਾਂ ਚਿਰ ਨੂੰ ਜੀ।
ਉਹ ਵੀ ਭੁੱਲ ਜਾਣਾ ਬਾਈ, ਉਹ ਵੀ ਭੁੱਲ ਜਾਣਾ, ਸਹੀ ਗੱਲ ਆ।
ਕੀ ਕਰਾਂਗੇ ਜੀ ਹੁਣ?
ਇਹਨਾਂ ਦੇ ਰੋਂਦੇ ਚਿਹਰਿਆਂ ਵੱਲ ਦੇਖੋ ਯਾਰ।
ਸਾਡੇ 'ਚ ਇੰਨੀ ਪਹੁੰਚ ਹੈ ਨਹੀਂ ਸਾਡੇ 'ਚ ਵੀ ਜਿਹੜਾ ਇੱਥੋਂ ਉੱਠ ਕੇ ਤੇ ਪਰਲੇ ਪਾਸੇ ਚੱਲ ਚੱਲੀਏ ਜੀ। ਇੰਨੀ ਪਹੁੰਚ ਸਾਡੇ ਵਿੱਚ ਹੈ ਨਹੀਂ ਜੀ।
ਹੈ ਨਹੀਂ ਬਾਈ।
ਅਸੀਂ ਤਾਂ ਮਸਾਂ ਹੀ ਅੱਗੇ ਬਣਾਏ ਆ ਕੰਮ।
ਤੁਸੀਂ ਮੈਂ ਨਾ 23 ਤੋਂ ਬਾਅਦ ਪਹਿਲੀ ਵਾਰ ਝੋਨਾ ਲਾਇਆ ਸੀਗਾ ਬਾਈ, 23 ਵਾਲੇ ਹੜ੍ਹਾਂ ਤੋਂ ਬਾਅਦ।
ਹਾਂ, 23 ਵਾਲੇ ਹੜ੍ਹਾਂ ਤੋਂ ਬਾਅਦ ਇੱਕ ਇੱਕ ਝੋਨਾ ਚੱਕਿਆ, ਇੱਕ ਫਸਲ ਚੱਕੀ ਆ ਜੀ।
ਇੱਕ ਫਸਲ ਚੱਕੀ ਸੀ ਵਿਚਾਰਿਆਂ ਨੇ ਤੇ ਦੂਜੀ ਫਸਲ ਬੀਜੀ ਸੀ, ਠੀਕ ਆ ਨਾ? ਦੂਜੀ ਫਸਲ ਨੇ ਫੇਰ ਉਹ ਕਰਤਾ ਯਾਰ, ਮਾਰ ਕੇ ਧਰਤੇ ਇਹ ਵਿਚਾਰੇ।
ਹੁਣ ਤਾਂ ਭਾਜੀ ਸਾਨੂੰ ਬਸ ਇਹੋ ਹੀ ਆਸ ਸੀ, ਸਾਰੇ ਖਰਚੇ ਕਰ ਲਏ ਅਸੀਂ, ਹੁਣ ਸਿਰਫ ਵੱਢ ਕੇ ਟਰਾਲੀਆਂ ਦੇ ਵਿੱਚ ਹੀ ਪਾਉਣਾ ਸੀ।
ਵੱਢ ਕੇ ਟਰਾਲੀਆਂ ਦੇ ਵਿੱਚ ਹੀ ਪਾਉਣਾ ਸੀ, ਸਹੀ ਗੱਲ ਆ ਭਰਾਵੋ।
ਖਰਚੇ ਸਾਰੇ ਕਰ ਲਏ, ਸਾਰਾ ਕੁਝ ਹੀ ਹੋ ਗਿਆ ਸੀ ਸਾਡਾ ਜੀ।
ਸਹੀ ਗੱਲ ਆ ਬਾਈ।
ਹੁਣ ਬਾਬੇ ਖਵਾਜੇ
ਦੁੱਖ ਤਾਂ ਅਸਲ ਦੇ ਵਿੱਚ ਬਾਈ ਉਹੀ ਬੰਦਾ ਜਾਣਦਾ ਜਿਨ੍ਹਾਂ ਤੇ ਪਈ ਐ ਮੁਸੀਬਤ। ਤੁਸੀਂ ਪੂਰੀ ਵੀਡੀਓ ਜ਼ਰੂਰ ਦੇਖਿਓ, ਇਹਨਾਂ ਭੈਣਾਂ ਦੇ ਰੋਂਦੇ ਹੋਏ ਚਿਹਰਿਆਂ ਵੱਲ ਜ਼ਰੂਰ ਦੇਖਿਓ। ਤੁਹਾਡੇ 10, 20, 50, 100 ਰੁਪਈਆ ਇਹਨਾਂ ਦੀਆਂ ਪੂਰੀਆਂ ਖੁਸ਼ੀਆਂ ਤਾਂ ਨਹੀਂ ਮੋੜ ਕੇ ਲਿਆ ਸਕਦਾ, ਪਰ ਇੰਨਾ ਯਕੀਨ ਦਿਵਾਉਣਾ ਵੀ ਇਹਨਾਂ ਦੇ ਘਰ 'ਚ ਇੱਕ ਵਾਰੀ ਚੁੱਲ੍ਹਾ ਜ਼ਰੂਰ ਤਪਣ ਲਾ ਦੇ ਸਕਦਾ। ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ ਦਾਨ ਜ਼ਰੂਰ ਇਹਨਾਂ ਤੱਕ ਭੇਜੋ। ਪੰਜਾਬੀਓ, ਆਪਣੇ ਦਿਲ ਬਹੁਤ ਵੱਡੇ ਆ। ਇਹਨਾਂ ਦੇ ਮਾਸੂਮ ਜਿਹੇ ਚਿਹਰੇ ਅੱਜ ਬਹੁਤ ਜ਼ਿਆਦਾ ਮੁਸੀਬਤ ਦੇ ਵਿੱਚ ਹੈ। ਤੁਸੀਂ ਪੂਰੀ ਵੀਡੀਓ ਦੇਖਿਓ, ਤੁਹਾਨੂੰ ਪਤਾ ਲੱਗ ਜਾਣਾ ਇਹ ਕੀ ਕਹਿੰਦੀ ਹੈ ਭੈਣ ਤੇ ਤੁਹਾਡੇ ਤੋਂ ਕੀ ਉਮੀਦਾਂ ਰੱਖੀਆਂ ਹੋਈਆਂ ਇਹਨਾਂ ਨੇ। ਮੈਨੂੰ ਬਹੁਤਾ ਕੁਝ ਮੇਰੇ ਤੋਂ ਨਹੀਂ ਬੋਲਿਆ ਜਾਂਦਾ, ਕਿਉਂਕਿ ਇਹਨਾਂ ਦੇ ਚਿਹਰਿਆਂ ਵੱਲ ਦੇਖ ਕੇ ਨਹੀਂ ਬੋਲਿਆ ਜਾਂਦਾ ਯਾਰ। ਇੰਨੀ ਮੁਸੀਬਤ ਦੇ ਵਿੱਚ ਜੇਕਰ ਆਪਾਂ ਆ ਜਾਈਏ, ਆਪਾਂ ਤਾਂ ਮਰਨ ਤੱਕਰ ਜਾਈਏ। ਤੇ ਧੰਨ ਹੈ ਇਹ ਭਰਾ ਆਪਣੇ, ਧੰਨ ਹੈ ਇਹ ਬੀਬੀਆਂ ਜਿਹੜੀਆਂ ਫਿਰ ਵੀ ਮੁਸੀਬਤ ਦੇ ਵਿੱਚ ਆਪਦੇ ਘਰਦਿਆਂ ਦੇ ਨਾਲ ਡਟ ਕੇ ਸਾਥ ਦੇਈ ਜਾਂਦੀਆਂ, ਡਟ ਕੇ ਖੜੀਆਂ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਵਾਹਿਗੁਰੂ ਲਿਖਣਾ ਨਾ ਭੁੱਲ। ਮਸਾਂ ਵੰਡੀਆਂ ਜਾਂਦੀਆਂ, ਇਹਨਾਂ ਤੱਕਰ ਕਿੱਥੋਂ ਆਉਂਦੀ ਹੈ ਫਿਰ ਬਾਈ, ਹਨਾ? ਤੇ ਕੋਸ਼ਿਸ਼ ਕਰਿਓ ਬਾਈ, ਠੀਕ ਹੈ ਨਾ? ਭੈਣੇ, ਸਰਕਾਰੀ ਮਦਦ ਆਈ ਕੋਈ?
ਨਹੀਂ ਭਾਜੀ, ਕੋਈ ਨਹੀਂ।
ਕੀ ਕਰ ਸਕਦੇ ਹਾਂ, ਜ਼ੋਰ ਥੋੜੀ ਆ ਕਿਸੇ ਦਾ।
ਨਹੀਂ ਜ਼ੋਰ ਬਾਈ, ਨਹੀਂ ਜ਼ੋਰ, ਨਹੀਂ ਜ਼ੋਰ। ਭਰਾਵੋ, ਆਹ ਰੋਂਦੇ ਚਿਹਰਿਆਂ ਵੱਲ ਦੇਖ ਕੇ ਜਰੂਰ ਮਦਦ ਕਰਨ ਆਇਓ, ਇਹਨਾਂ ਦੀ ਜਰੂਰ ਮਦਦ ਕਰਨ ਆਇਓ ਭਰਾਵੋ। ਇਹਨਾਂ ਦੇ ਮਾਸੂਮ ਚਿਹਰੇ ਜਿਵੇਂ, ਠੀਕ ਹੈ ਗੱਲ ਕਿ ਨਹੀਂ, ਕੋਈ ਇਹਨਾਂ ਦੇ ਮਨ 'ਚ ਮੈਲ ਨਹੀਂ, ਕੋਈ ਉਹ ਨਹੀਂ। ਸੋਡੇ 100 100, 10 10, 20 20, 50 50 ਰੁਪਏ ਵੀ ਇਹਨਾਂ ਵਾਸਤੇ ਨਾ ਮੈਂ ਨਾ ਲੱਖ ਰੁਪਏ ਵਰਗੇ। ਜਿਹੜਾ ਅੱਜ 100, 50, 2 ਰੁਪਏ ਵੀ ਦਾਨ ਕਰਦਾ ਨਾ, ਮੈਂ ਨਾ ਉਹ ਵੀ ਲੱਖ ਰੁਪਏ ਵਰਗੇ, 2 ਰੁਪਏ ਵੀ ਸੋਡੇ। ਠੀਕ ਹੈ ਗੱਲ ਕਿ ਨਹੀਂ? ਤੁਸੀਂ ਇਹਨਾਂ ਦੀ ਸਿੱਧੀ ਮਦਦ ਕਰੋ ਭਰਾਵੋ ਇੱਥੇ ਆ ਕੇ। ਜੇ ਨਹੀਂ ਕਰ ਸਕਦੇ ਥੋੜੇ ਕੋਈ 100 200 ਦਾਨ ਕਰਨਾ, ਤੁਸੀਂ ਗੂਗਲ ਪੇ ਰਾਹੀਂ ਕਰੋ। ਮੈਨੂੰ ਇੱਕ ਮਿੰਟ ਕੈਮਰਾ ਸਾਫ਼ ਕਰ ਲੈਣ ਦਿਓ। ਠੀਕ।